ਸੱਜਣੋ, ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਰਾਜੂ ਕੋਲੋਂ ਦੋ ਬੱਚੀਆਂ ਲੱਗੀਆਂ ਦਿਖਾਉਣਾ। ਇੱਕ ਦਿਖਾ ਦਾਂਗੇ ਦੰਦੋ ਖੀਰੀ ਤੇ ਇੱਕ ਦਿਖਾ ਦਾਂਗੇ ਦੋ ਦੰਦ ਬੱਚੀ। ਬਹੁਤ ਕਮਾਲ ਦੀਆਂ ਨੇ, ਜਰਸੀ ਆ ਗਈਆਂ ਪਿਓਰ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਬੱਚੀਆਂ ਇਹ ਮੰਨ ਲਓ ਵੀ ਚੰਗੀ ਕੁਆਲਿਟੀ ਦੀਆਂ ਨੇ, ਚੰਗੇ ਸੀਮਨ ਦੀਆਂ ਨੇ। ਹੋਰ ਰਾਜੂ ਕਿਵੇਂ ਆ?
ਵਧੀਆ ਜੀ ਵਧੀਆ, ਤੁਸੀਂ ਜਮਾ ਚੜ੍ਹਦੀ ਕਲਾ, ਜਮਾ ਮਾਰ ਮਾਰ।
ਚੜ੍ਹਦੀ ਕਲਾ? ਚੱਲਦਾ ਮਾਰੋ ਮਾਰ ਕੰਮ। ਠੀਕ ਆ ਗੱਲ।
ਹਾਂਜੀ, ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ ਜ਼ੀਰੋ ਅਠਵੰਜਾ।
ਨੰਬਰ ਬੋਲ ਦੇ ਤੇਰਾ। ਅਠਾਨਵੇਂ ਜ਼ੀਰੋ ਛੱਤੀ ਤੇ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ ਹਾਂਜੀ,
ਤੇ ਸ਼ੁਰੂਆਤ ਆ ਬੱਚੀ ਤੋਂ ਕਰ ਲਈਏ। ਆ ਫੇਸ ਤੋਂ ਲਾ ਕੇ ਮਾਰ ਦੇ ਲੱਭੀ ਕੈਮਰਾ, ਆਰਡਰ ਚੈੱਕ ਕਰਾ ਦੀ ਪਹਿਲਾਂ ਇਹਦਾ ਇੱਥੋਂ। ਤੇ ਇੱਥੋਂ ਮਾਰ ਦੇ ਕੈਮਰਾ। ਦੰਦੋਂ ਕਿਵੇਂ ਆ ਬਾਈ?
ਦੋ ਦੰਦ।
ਦੁੱਗੀ।
ਹਾਂਜੀ
ਤੇ ਇੱਥੋਂ ਮਾਰੀ ਲੱਭੀ ਫੇਸ ਤੇ ਓਏ, ਪਿਓਰ ਜਰਸੀ ਚ ਆ ਗਈ ਸੌ ਦੀ ਸੌ ਹਨਾ।
ਹਾਂਜੀ
ਆ ਦੰਦੋਂ ਆ ਗਈ ਦੁੱਗੀ ਤੇ ਬਾਕੀ ਥਣ ਸਿੰਗਲ ਚਾਰ ਨੇ, ਉੱਤੋਂ ਬਿਲਕੁਲ ਸਟੇਟ ਰਹੂਗੀ ਹਨਾ।
ਹਾਂਜੀ।
ਆ ਤੋਰ ਦੇ ਰਾਜੂ ਖੋਲ ਕੇ। ਤੇ ਬਾਕੀ ਸੱਜਣੋ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਆ ਗਈ ਪਿਓਰ ਜਰਸੀ ਚ, ਦੰਦੋਂ ਬਾਈ ਕਹਿੰਦਾ ਰਹੂਗੀ ਦੁੱਗੀ, ਥਣ ਸਿੰਗਲ ਚਾਰ ਤੇ ਬਾਕੀ ਆਰਡਰ ਬਹੁਤ ਕਮਾਲ ਦਾ ਬਣਾਇਆ। ਰਾਜੂ ਕਿੰਨੇ ਦਿਨ ਬਾਕੀ ਨੇ ਇਹਦੇ?
ਇਹ ਪੱਚੀ ਦਿਨ ਪੈਂਡਿੰਗ ਨੇ ਦਿਨ ਪੂਰੇ ਹੋਣ ਚ।
ਪੱਚੀ ਦਿਨ।
ਹਾਂਜੀ,
ਆ ਇੱਥੇ ਰੋਕ ਲਈ ਮਾੜੀ ਜਿਹੀ ਘੁਮਾ ਕੇ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ, ਇੱਥੇ ਰੋਕ ਲਾ। ਕਿਹੜੇ ਸੀਮਨ ਦੀ ਆਪ ਇਹ?
ਚਾਲੀ ਇੱਕ ਸੈਂਤੀ
ਆਪ ਬਾਈ ਕਹਿੰਦਾ ਚਾਲੀ ਇੱਕ ਸੈਂਤੀ ਦੀ, ਦੰਦੋਂ ਦੁੱਗੀ ਤੇ ਵੀਹ ਤੋਂ ਪੱਚੀ ਦਿਨ ਪੈਂਡਿੰਗ ਆ ਗਏ। ਲੈ ਜਾ ਰਾਜੂ ਇੱਧਰਲੇ ਬੰਨੇ। ਤੇ ਲੱਗਿਆ ਕਿਹੜਾ ਅੱਗੇ ਤੇ ਜਰਸੀ ਦੀ ਲੱਗਿਆ?
ਜਰਸੀ ਦਾ ਲੱਗਿਆ A B S ਦਾ।
ਠੀਕ ਹੈ ਗੱਲ। ਹਾਂ, ਜਰਸੀ ਦੇ ਬਾਈ ਕਹਿੰਦਾ A B S ਦੇ ਸੀਮਨ ਤੋਂ ਗੱਭਣ ਆ, ਦੰਦੋਂ ਰਹੂਗੀ ਪਿਓਰ ਦੁੱਗੀ, ਪੱਚੀ ਦਿਨ ਇਹਦੇ ਬਾਕੀ ਨੇ। ਆਪ ਆ ਗਈ ਚਾਲੀ ਇੱਕ ਸੈਂਤੀ ਦੀ। ਇਹ ਸਹਿਗ ਵਾਲਿਆਂ ਦਾ ਆ ਗਿਆ ਰਾਜੂ।
ਹਾਂਜੀ,
ਆ ਆਰਡਰ ਬਣਾ ਦੂ ਫੁੱਲ ਕਹਿ ਲਈਏ ਡੰਗ ਤੇ ਜਾ ਕੇ, ਆ ਟਾਈਮ ਤੇ ਜਾ ਕੇ ਪੂਰਾ ਆਰਡਰ ਬਣਾ ਦੂ, ਕਿਉਂਕਿ ਵੀਹ ਤੋਂ ਪੱਚੀ ਦਿਨ ਪੈਂਡਿੰਗ ਨੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ ਇਹਦੀ।
ਫੁੱਲ ਬਣਾਊਗੀ ਜੀ ਫੁੱਲ,
ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ ਬੱਚੀ ਦੀ। ਇੱਥੇ ਤੋਂ ਆ ਗਈ ਪਿਓਰ ਜਰਸੀ ਚ, ਸੌ ਦੀ ਸੌ ਰਹੂਗੀ ਹਰੇਕ ਪੱਖ ਤੋਂ। ਤੇ ਆਰਡਰ ਇਹ ਮੰਨ ਲਓ ਵੀ ਫੁੱਲ ਆਰਡਰ ਤਿਆਰ ਕਰ ਦੂ ਲੱਭੀ। ਇੱਥੋਂ ਮਾਰਦੀ ਕੈਮਰਾ ਓਏ, ਇਹ ਇੱਥੋਂ ਕਰਾ ਦੇ ਚੈੱਕ ਆਰਡਰ ਕੁਆਲਿਟੀ ਤੇ ਨਾਲੇ ਮਾਰਦੀ ਇੱਥੋਂ ਦੇ ਫੇਸ ਤੇ ਕੈਮਰਾ। ਪਿਓਰ ਜਰਸੀ ਆ ਗਈ, ਸੌ ਦਾ ਸੌ ਆ ਗਈ, ਹਾਈਟ ਜਰਸੀਆਂ ਵਾਲੀ ਆ। ਤੇ ਬਾਕੀ ਇੱਥੋਂ ਕਰੀ ਰਾਜੂ ਉਰਲੇ ਬੰਨੇ ਕਰ ਦੇ ਥੋੜੀ, ਇਹ ਇੱਥੋਂ ਕਰਾ ਦੇ ਲੇਵਾ ਚੈੱਕ। ਸਵਾਦ ਹੀ ਠੰਡੀ ਰਹੂਗੀ, ਗਰਮ ਗਰਮ ਤਾਂ ਨਹੀਂ?
ਜਮਾ ਠੰਡੀ। ਨਹੀਂ ਨਹੀਂ,
ਠੀਕ ਆ ਗੱਲ। ਦੰਦ ਚੈੱਕ ਕਰਾ ਦਾਂਗੇ, ਆ ਦੰਦਾਂ ਦੀ ਤਸੱਲੀ ਕਰਾ ਦੇ ਲੱਭੀ, ਦੰਦ ਜ਼ਰੂਰ ਦਿਖਾ ਦੀ ਯਾਰ ਹਨਾ।
ਹਾਂ,
ਇਹ ਆ ਜਾ ਆ ਜਾ, ਲੈ ਆ ਲੈ ਆ, ਉਰਲੇ ਬੰਨੇ ਲਿਆ। ਤੇ ਇੱਥੇ ਕਲਿੱਕ ਮਾਰ ਲਈ, ਪਿਓਰ ਦੁੱਗੀ ਆ ਗਈ ਬਾਈ। ਛੱਡ ਦੇ ਛੱਡ ਦੇ, ਉਰਲੇ ਬੰਨੇ ਆ ਜਾ, ਪਰੇਸ਼ਾਨ ਨਾ ਕਰ। ਇੱਥੋਂ ਲੱਭੀ ਸਾਈਡ ਤੋਂ ਦਿਖਾ ਦੀ ਬੱਚੀ, ਸੌ ਦਾ ਸੌ ਰਹੂਗੀ। ਤੇ ਰੇਟ ਕੀ ਰਹੂਗਾ ਰਾਜੂ ਇਹਦਾ?
ਇਹਦਾ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ।
ਹਾਂਜੀ, ਮਾਨ ਤਾਨ ਕਰ ਦਾਂਗੇ।
ਥੋੜਾ ਬਹੁਤਾ ਹੋ ਜਾਊਗਾ? ਠੀਕ ਆ, ਮਾਨ ਤਾਨ ਜਾਂ ਹੋ ਜੂ ਬਾਈ ਕਹਿੰਦਾ ਸੱਠ ਚੋਂ। ਇਹ ਮੰਨ ਲਓ ਵੱਡਾ ਫਰਕ ਨਹੀਂ ਰਹਿਣਾ ਹਨਾ, ਜ਼ਿਆਦੇ ਜ਼ਿਆਦੇ ਵੱਡਾ ਅੰਤਰ ਨਹੀਂ ਰਹਿਣਾ।
ਹਾਂਜੀ,
ਇਹ ਇੱਥੋਂ ਇੱਥੋਂ ਕਰਾ ਦੇ ਚੈੱਕ। ਤੇ ਹੁਣ ਮਾਰ ਦੇ ਲੱਭੀ ਦੋ ਨੰਬਰ ਵਾਲੀ ਤੇ ਕੈਮਰਾ। ਪਹਿਲਾਂ ਫੇਸ ਕੁਆਲਿਟੀ ਕਰਾ ਦੇ ਇਧਰੋਂ ਚੈੱਕ, ਉੱਤੋਂ ਸਟੇਟਨੈਸ, ਫੇਸ ਕੁਆਲਿਟੀ। ਤੇ ਇਹ ਇਹ ਮੈਂ ਕਹਿੰਦਾ ਉਹਦੇ ਨਾਲੋਂ ਵੀ ਉੱਚੀ ਆ ਨਾ।
ਹਾਂ, ਉਹਦੇ ਨਾਲ ਵੀ ਉੱਚੀ ਆ।
ਆ ਕੱਦ ਕਾਠ ਦਾ ਮੈਂ ਕਹੂੰਗਾ ਇਹਦਾ ਤਾਂ ਫੁੱਲ ਕੱਦ ਹੀ ਆ ਗਿਆ। ਇਹ ਦੰਦੋਂ ਕਿਵੇਂ ਬਾਈ?
ਇਹ ਖੀਰੀ ਆ।
ਖੀਰੀ ਦੰਦੋਂ ਆ, ਵੱਡੀ ਖੀਰੀ ਦੇ ਹਿਸਾਬ ਨਾਲ ਪੂਰੀ ਕਹੂੰਗਾ ਹਨਾ।
ਹਾਂਜੀ ਹਾਂਜੀ
ਆ ਖੀਰੀ ਦੇ ਹਿਸਾਬ ਨਾਲ ਵੱਡੀ ਕਹੂੰਗਾ, ਪਰ ਐਚ ਐਫ ਦੇ ਮੁਕਾਬਲੇ ਜੇ ਤੁਸੀਂ ਕਹਿਣ ਲੱਗ ਜਾਂਦੇ ਹੋ ਵੀ ਐਚ ਐਫ ਨਾਲ ਇਹ ਛੋਟੀਆਂ ਹੁੰਦੀਆਂ ਨਾ।
ਹਾਂਜੀ, ਸਿੰਗਲ ਚਾਰ।
ਥਣ ਸਿੰਗਲ ਚਾਰ ਹੀ ਰਹਿਣਗੇ। ਕਿੰਨੇ ਮਹੀਨੇ ਦੀ ਗੱਭਣ ਹੈ?
ਇਹਨੂੰ ਸਤਾਰਾਂ ਤਰੀਕ ਨੂੰ ਲੱਗਣਾ ਛੇਵਾਂ ਮਹੀਨਾ।
ਛੇਵਾਂ ਮਹੀਨਾ ਆ ਸਤਾਰਾਂ ਨੂੰ, ਅੱਜ ਹੋ ਗਈ ਪੰਦਰਾਂ, ਪੰਜ ਮਹੀਨਿਆਂ ਦੀ ਗੱਭਣ ਆ ਗਈ।
ਹਾਂਜੀ ਹਾਂਜੀ ਹਾਂਜੀ,
ਤੋਰ ਦੇ ਖੋਲ ਕੇ।
ਤੇ ਇਹ ਆ ਗਈ ਸੱਜਣੋ, ਬਾਈ ਕਹਿੰਦਾ ਦੰਦੋ ਰਹੂਗੀ ਖੀਰੀ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਕੱਦ ਵੀ ਚੰਗਾ ਤੇ ਲੰਬੀ ਇਹ ਕਹੂੰਗਾ ਫੁੱਲ ਆ ਗਈ ਤੇ ਮਜ਼ਬੂਤ ਸਟਰਕਚਰ ਦੀ ਆ ਗਈ ਪੂਰੀ। ਇਹ ਕਿਹੜੇ ਸੀਮਨ ਦੀ ਆ ਰਾਜੂ?
ਇਹ ਹੈਗੀ ਹੈ ਚਾਲੀ ਇੱਕ ਪੈਂਤੀ।
ਇਹ ਆ ਗਈ ਬਾਈ ਕਹਿੰਦਾ ਚਾਲੀ ਇੱਕ ਪੈਂਤੀ ਦੀ, ਪੰਜ ਮਹੀਨਿਆਂ ਦੀ ਗੱਬਣ, ਚੈੱਕ ਪਾਸ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਦੰਦੋ ਰਹੂਗੀ ਖੀਰੀ, ਪਿਓਰ ਖੀਰੀ ਹੈ ਨਾ?
ਹਾਂਜੀ।
ਆ ਉਹ ਤੁਹਾਨੂੰ ਚੈੱਕ ਕਰਾ ਦਾਂਗੇ। ਉਹ ਭੱਜ ਨੱਠ ਕਰਦੀ ਆ, ਥੋੜੀ ਜਿਹੀ ਖੁੱਲੀ ਆਈ ਲੱਗਦੀ ਆ ਨਾ।
ਹਾਂ, ਖੁੱਲੀ ਆਈ ਆ ਫਾਰਮ ਚੋਂ।
ਆ ਲੈ ਚੱਲ, ਲੈ ਚੱਲ, ਲੈ ਚੱਲ, ਬੋਝ ਕੇ ਲੈ ਚੱਲ, ਕੋਈ ਨਹੀਂ, ਆ ਹੌਲੀ ਹੌਲੀ ਲੈ ਚੱਲ। ਇਹ ਬਾਈ ਕਹਿੰਦਾ ਨਾ ਫਾਰਮ ਚੋਂ ਖੁੱਲੀ ਆਈ ਹੋਈ ਆ। ਕੱਦ ਖੀਰੀ ਦੇ ਹਿਸਾਬ ਨਾਲ ਕਹੂੰਗਾ, ਜਰਸੀ ਦੇ ਹਿਸਾਬ ਨਾਲ ਵੀ ਫੁੱਲ ਕੱਦ ਹੀ ਆ ਗਿਆ। ਤੇ ਪੰਜ ਮਹੀਨਿਆਂ ਦੀ ਆ ਗਈ ਸੱਜਣੋ, ਚੈੱਕ ਪਾਸ, ਥਣ ਰਹਿਣਗੇ ਸਿੰਗਲ ਚਾਰ। ਤੇ ਜਰਸੀ ਦੀ ਲੱਗਿਆ ਰਾਜੂ ਅੱਗੇ?
ਹਾਂਜੀ, ਜਰਸੀ ਦਾ। ਇਹ ਰੇਂਜਰ, ਇਹ ਰੇਂਜਰ ਤੋਂ ਗੱਬਣਾ।
ਤੇ ਡਿਟੇਲ ਦੇ ਦਾਂਗੇ ਸਾਰੀ। ਕਿਹੜੇ ਤੋਂ ਗੱਭਣਾ ਇਹ? ਕਿਹੜੇ ਤੋਂ?
Ranger, ranger.
Ranger. ਆ ਇੱਥੇ ਰੋਕ ਲਈ, ਘੁਮਾ ਕੇ ਕਰੀ ਫੇਸ ਉਰਲੇ ਬੰਨੇ ਆ, ਬੰਨੀ ਨਾ, ਬੰਨੀ ਨਾ ਹੀ ਰੋਕ ਲੈ, ਉਰਲੇ ਬੰਨੇ ਕਰ ਲਾ।
ਹਾਂਜੀ।
ਤੇ ਇੱਥੋਂ ਕਰ ਸਕਦੇ ਹੋ check, face face beauty check ਕਰਾ ਦੇਣਾ ਤੁਹਾਨੂੰ। ਆਪ ਕਿਹੜੀ ਦੱਸਿਆ ਬਾਈ ਇਹ?
ਇਹ ਚਾਲੀ ਇੱਕ ਪੈਂਤੀ।
ਆਪ ਆ ਗਈ ਬਾਈ ਕਹਿੰਦਾ ਚਾਲੀ ਇੱਕ ਪੈਂਤੀ ਦੀ, ਦੰਦੋਂ ਖੀਰੀ ਰਹੂਗੀ।
ਹਾਂ, ਖੀਰੀ।
ਆ ਬੰਨ ਕੇ ਦੰਦ ਚੈੱਕ ਕਰਾ ਦੇ ਜੀ। ਇੱਥੋਂ ਸੱਜਣੋ ਇਹਦੇ ਦੰਦ ਚੈੱਕ ਕਰ ਸਕਦੇ ਹੋ, ਪਿਓਰ ਖੀਰੀ ਆ ਗਈ ਜਮਾ ਸੌ ਦੀ ਸੌ।
ਠੀਕ, ਖੀਰੀ ਆ।
ਛੱਡ ਦੇ, ਛੱਡ ਦੇ, ਛੱਡ ਦੇ, ਪਰੇਸ਼ਾਨ ਨਾ ਕਰ। ਤੇ ਬਾਕੀ ਇੱਥੇ ਤੇ ਇਹਦਾ ਕੱਦ ਕਾਠ ਚੈੱਕ ਕਰ ਸਕਦੇ ਹੋ, ਖੀਰੀ ਦੇ ਹਿਸਾਬ ਨਾਲ ਕੱਦ ਵੀ ਫੁੱਲ ਆ, ਚੰਗੇ ਸੀਮਨ ਦੀ ਆ। ਤੇ ਅੱਗੇ ਬਾਈ ਕਹਿੰਦਾ ਰੇਂਜਰ ਤੋਂ ਆ ਗਈ ਗੱਬਣ। ਇਹਦਾ ਰੇਟ ਕੀ ਰਹੂਗਾ ਰਾਜੂ ਖੀਰੀ ਦਾ?
ਇਹਦਾ ਪੰਜਾਹ ਹਜ਼ਾਰ ਰੁਪਈਆ।
ਇਹਦਾ
ਪੰਜਾਹ।
ਕਹਿੰਦਾ ਪੰਜਾਹ ਹਜ਼ਾਰ ਦੀ ਦੇ ਦਾਂਗੇ। ਇੱਕ ਵਾਰੀ ਡਿਟੇਲ ਫੇਰ ਦੱਸ ਦੇਣਾ, ਦੰਦੋ ਖੀਰੀ, ਆਪ ਚਾਲੀ ਇੱਕ ਪੈਂਤੀ ਦੀ, ਰੇਂਜਰ ਤੋਂ ਗੱਬਣ ਹਨਾ।
ਪੈਂਤੀ। ਹਾਂਜੀ।
ਤੇ ਆਹ ਬੱਚੀ ਆ ਗਈ ਦੋ ਦੰਦ, ਇਹਦੇ ਬਾਈ ਕਹਿੰਦਾ ਵੀਹ ਤੋਂ ਪੱਚੀ ਦਿਨ ਪੈਂਡਿੰਗ ਨੇ। ਇਹ ਕਿਹੜੇ ਸੀਮਨ ਦੱਸਿਆ ਰਾਜੂ?
ਇਹ ਸੈਂਤੀ ਦੀ, ਚਾਲੀ ਇੱਕ ਸੈਂਤੀ।
ਇਹ ਚਾਲੀ ਇੱਕ ਸੈਂਤੀ ਦੀ ਆ ਗਈ। ਸੈਗ ਵਾਲਿਆਂ ਦੀ ਟੋਟਲ ਦੋ ਨਗਦ ਖਾਤੇ। ਨੰਬਰ ਸਕਰੀਨ ਤੇ ਚੱਲਦਾ, ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।